ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ ਸੇਵਾ ਚੱਲਦੀ ਹੈ ਜੀ। ਇਹ ਗੁਰੂ ਪਿਆਰੀ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਹਰ ਸੰਡੇ ਸੇਵਾ ਇੱਥੇ ਲੱਗਦੀ ਹੈ ਜੀ।
ਵਾਹਿਗੁਰੂ, ਵਾਹਿਗੁਰੂ।
3000, 3 ਲੱਖ ਬੰਦਾ ਆਉਂਦਾ, ਉਹ ਤੋਂ ਅਗਲੇ ਨੈਕਸਟ ਵੀਕ ਜਿਹੜਾ 5 ਲੱਖ ਬੰਦਾ ਵੀ ਹੋ ਜਾਂਦਾ ਜੀ।
ਹਰ ਐਤਵਾਰ ਦੇ ਦਿਨ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ।
ਹਾਂਜੀ ਬਾਬਾ ਜੀ, ਹਰ ਐਤਵਾਰ ਅਲੱਗ-ਅਲੱਗ ਲੰਗਰ ਜਿਹੜੇ ਲਾਏ ਜਾਂਦੇ ਨੇ। ਨੈਕਸਟ ਵੀਕ ਤੋਂ ਜਿਹੜੀ ਆ ਮੌਸਮ ਚੇਂਜ ਹੋਣ ਦੇ ਨਾਲ ਗਰਮ ਦੁੱਧ ਦੀ ਸੇਵਾ ਲੱਗੀ ਜਾਏਗੀ ਇੱਥੇ।
ਹੋਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ ਐਤਵਾਰ ਦੇ ਦਿਨ ਨੂੰ ਲੈ ਕੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਐਤਵਾਰ ਦੇ ਦਿਨ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਆ ਕੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ। ਉੱਥੇ ਹੀ ਸੰਗਤਾਂ ਦੇ ਵੱਲੋਂ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਇਸ ਵੇਲੇ ਅਸੀਂ ਤਸਵੀਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਦੀ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਹਰ ਐਤਵਾਰ ਦੇ ਦਿਨ ਨੂੰ ਲੈ ਕੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਜਾਂਦੀ ਹੈ, ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸਮੇਂ ਤੋਂ ਤੁਸੀਂ ਲਗਾਤਾਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਸੇਵਾ ਕਰਦੇ ਆ ਰਹੇ ਹੋ?
ਇਹ ਕੋਈ ਗਿਣਤੀ ਨਹੀਂ, ਸਮਾਂ ਕੋਈ ਨਹੀਂ ਆ, ਬੜੇ ਲੰਮੇ ਸਮੇਂ ਤੋਂ ਸ਼ਹੀਦਾਂ ਸਾਹਿਬ ਜੀ ਜਲ ਦੀ ਸੇਵਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ ਸੇਵਾ ਚੱਲਦੀ ਹੈ ਜੀ। ਇਹ ਗੁਰੂ ਪਿਆਰੀ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਹਰ ਸੰਡੇ ਸੇਵਾ ਇੱਥੇ ਲੱਗਦੀ ਹੈ ਜੀ।
ਤੇ ਕਿੰਨੇ ਮੈਂਬਰ ਜਿਹੜੇ ਨੇ ਉਹ ਇਸ ਦੇ ਵਿੱਚ ਪਹੁੰਚਦੇ ਨੇ, ਤਾਂ ਦਿਨ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਸੇਵਾ ਚੱਲਦੀ ਹੈ?
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5:30 ਵਜੇ ਤੱਕ 25 ਤੋਂ 30 ਮੈਂਬਰ ਜਿਹੜੀ ਸਾਡੀ ਸੁਸਾਇਟੀ ਦੇ ਆ ਬਾਬਾ ਦੀਪ ਸਿੰਘ ਟਰਸਟ ਦੇ ਨਾਂ ਤੇ, ਉਹ ਹਰ ਸਹਿਯੋਗ ਸੇਵਾ ਕਰਦੇ ਇੱਥੇ ਜੀ ਹਰ ਸੰਡੇ।
ਤੇ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦਾ ਹੈ?
ਗੁਰੂ ਪਿਆਰੀ ਸਾਧ ਸੰਗਤ ਦਾ ਕੋਈ ਗਿਣਤੀ ਕੋਈ ਨਹੀਂ ਆ, ਬਹੁਤ ਵੱਡਾ ਇਕੱਠ ਆ ਹਰ ਸੰਡੇ। ਪਿਛਲੇ ਵੀਕ ਜਿੱਦਾਂ 3000, 3 ਲੱਖ ਬੰਦਾ ਆਉਂਦਾ, ਉਹ ਤੋਂ ਅਗਲੇ ਨੈਕਸਟ ਵੀਕ ਜਿਹੜਾ 5 ਲੱਖ ਬੰਦਾ ਵੀ ਹੋ ਜਾਂਦਾ ਜੀ।
ਹਰ ਐਤਵਾਰ ਦੇ ਦਿਨ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ।
ਹਾਂਜੀ ਬਾਬਾ ਜੀ, ਹਰ ਐਤਵਾਰ ਅਲੱਗ-ਅਲੱਗ ਲੰਗਰ ਜਿਹੜੇ ਲਾਏ ਜਾਂਦੇ ਨੇ। ਜਿਸ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਛਬੀਲ ਲਾ ਦਿੰਦੇ ਆ, ਨੈਕਸਟ ਵੀਕ ਤੋਂ ਜਿਹੜੀ ਆ ਮੌਸਮ ਚੇਂਜ ਹੋਣ ਦੇ ਨਾਲ ਗਰਮ ਦੁੱਧ ਦੀ ਸੇਵਾ ਲੱਗੀ ਜਾਏਗੀ ਇੱਥੇ।
ਤਾਂ ਹੋਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ ਐਤਵਾਰ ਦੇ ਦਿਨ ਨੂੰ ਲੈ ਕੇ?
ਵਾਹਿਗੁਰੂ ਜੀ, ਗੁਰਦੁਆਰੇ ਦੇ ਲਾਗੇ ਲਾਗੇ ਸਾਰੇ ਕਾਰਨਰ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੰਗਰ ਲੱਗੇ ਹੁੰਦੇ ਨੇ, ਕੋਈ ਪਤਾ ਨਹੀਂ, ਕੋਈ ਗਿਣਤੀ ਕੋਈ ਨਹੀਂ ਕਿ ਲੰਗਰ ਬਹੁਤ ਲੱਗੇ ਹੁੰਦੇ ਜੀ ਇੱਥੇ। ਤੇ 15 ਤਰੀਕ ਨੂੰ, 15 ਨਵੰਬਰ ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸ਼ਹੀਦਾਂ ਸਾਹਿਬ ਆ ਕੇ ਦਰਸ਼ਨ ਦੇਣ ਜੀ ਕਰਨ।
ਤਾਂ ਹੋਰ ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਨੂੰ ਦੇਖਦੀਆਂ ਨੇ?
ਬਾਬਾ ਜੀ, ਇੱਕ ਤੇ ਸੰਗਤ ਇੱਥੇ ਬਹੁਤ ਚੁਪਹਿਰਾ ਸਾਹਿਬ ਕੱਟਦੀ ਆ, ਆਨਲਾਈਨ ਵੀ ਜਿਹੜੇ ਆ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀ ਆ, ਬੜੇ ਦਿਲੋਂ ਪਿਆਰ ਨਾਲ ਜਿਹੜੀ ਸੰਗਤ ਜਿਹੜੀ ਆ ਚੁਪਹਿਰਾ ਸਾਹਿਬ ਕੱਟਦੀ ਹੈ ਜੀ ਆਪਣੀ।
ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਹਰ ਐਤਵਾਰ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਵੱਲੋਂ ਵੱਖ-ਵੱਖ ਲੰਗਰ ਨੇ ਜਿਹੜੇ ਉਹ ਲਗਾਏ ਜਾਂਦੇ ਨੇ। ਤਾਂ ਅੱਜ ਐਤਵਾਰ ਦਾ ਦਿਨ ਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤਾਂ ਉੱਥੇ ਹੀ ਵੱਖ-ਵੱਖ ਸੰਗਤਾਂ ਦੇ ਵੱਲੋਂ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਗਏ ਨੇ। ਤਾਂ ਤੁਹਾਡੇ ਨਾਲ ਅਸੀਂ ਤਸਵੀਰ ਸਾਂਝੀ ਕੀਤੀ ਹੈ ਕਿ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਉਹ ਲਗਾਈ ਗਈ ਆ, ਉਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਨਾਲ ਦੇ ਨਾਲ ਮਹਿਲਾਵਾਂ ਵੀ ਜਿਹੜੀਆਂ ਇਸ ਦੇ ਵਿੱਚ ਸੇਵਾ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਮਹਾਰਾਜ ਜੀ, ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਪਰਮਜੀਤ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਐਤਵਾਰ ਸੰਗਤ ਸੇਵਾ ਕਰਨ ਦੇ ਲਈ ਪਹੁੰਚਦੇ ਹੋ?
ਹਾਂਜੀ। ਹਾਂਜੀ।
ਤਾਂ ਹੋਰ ਕਿੰਨੀਆਂ ਕੁ ਮਹਿਲਾਵਾਂ ਤੁਹਾਡੇ ਨਾਲ ਇੱਥੇ ਸੇਵਾ ਕਰਦੀਆਂ ਪਈਆਂ ਨੇ ਜੀ?
ਬਹੁਤ ਕਰਦੀਆਂ ਪਈਆਂ ਨੇ, ਹਾਂਜੀ। ਮਹਾਰਾਜ ਦੀ ਫੁੱਲ ਕਿਰਪਾ।
ਸੰਗਤਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਸੰਗਤਾਂ ਨੂੰ ਮੈਸੇਜ ਇਹ ਵੀ ਸੇਵਾ ਕਰਨੀ ਚਾਹੀਦੀ ਹੈ ਮਹਾਰਾਜ ਦੀ, ਮਹਾਰਾਜ ਸਭ ਕੁਝ ਦਿੰਦੇ ਨੇ।
ਤੁਸੀਂ ਐਤਵਾਰ ਦੇ ਐਤਵਾਰ ਦਿਨ ਇੱਥੇ ਸੇਵਾ ਕਰਨ ਦੇ ਲਈ ਪਹੁੰਚਦੇ ਹੋ?
ਅਸੀਂ ਜਿੱਥੇ ਸੇਵਾ ਮਿਲੇ ਉੱਥੇ ਕਰ ਲਈਦੀ ਹੈ, ਹਾਂਜੀ।
ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੇਵਾ ਮਹਿਲਾਵਾਂ ਦੇ ਵੱਲੋਂ। ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਐਤਵਾਰ ਦੇ ਦਿਨ ਵੱਡੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆਉਂਦੀ ਆ, ਬੜੀ ਕਰਮ ਵਾਲੀ ਸੰਗਤ ਆ ਔਰ ਚੰਗੇ ਭਾਗ ਆ, ਕਿਉਂਕਿ ਬਾਬਾ ਦੀਪ ਸਿੰਘ ਦੇ ਦਰ ਤੇ ਲੱਖਾਂ ਦੀ ਕਤਾਰ 'ਚ ਸੰਗਤ ਜਿਹੜੀ ਐਤਵਾਰ ਆਉਂਦੀ ਆ। ਜਿੱਦਾਂ ਐਤਵਾਰ ਤੁਸੀਂ ਦਿਨੇ ਅੱਜ ਰਸ਼ ਸੰਗਤ ਦਾ ਵੇਖ ਰਹੇ ਹੋ ਨਾ ਜੀ, ਇਦਾਂ ਹੀ ਸ਼ਨੀਵਾਰ ਰਾਤ ਨੂੰ ਇੰਨਾ ਹੀ ਰਸ਼ ਹੁੰਦਾ ਸੰਗਤ ਦਾ। ਹੁਣ 15 ਤਰੀਕ ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਵੀ ਆ ਰਿਹਾ। ਸੰਗਤ ਦਾ ਬੜਾ ਵੱਡਾ ਉਤਸ਼ਾਹ ਵਾ, ਸੰਗਤ ਮਨਾਉਂਦੀ। ਬਾਬਾ ਦੀਪ ਸਿੰਘ ਦੇ ਦਰਬਾਰ ਤੇ ਜੋ ਵੀ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਤੇ ਬਾਬਾ ਦੀਪ ਸਿੰਘ ਜੀ ਪੂਰੀਆਂ ਕਰਦੇ ਆ, ਔਰ ਜਿੱਦਾਂ ਦੀ ਵੀ ਕੋਈ ਭਾਵਨਾ ਲੈ ਕੇ ਮਰਦ ਕਰਦੇ ਉਹਦਾ ਬਾਬਾ ਦੀਪ ਸਿੰਘ ਬਖਸ਼ਿਸ਼ ਕਰਦੇ।
ਸੋ ਜੇਕਰ ਅਸੀਂ ਗੱਲ ਕਰੀਏ, ਬਤੌਰ ਤੁਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਆਪਣੀ ਸੇਵਾਦਾਰ ਡਿਊਟੀ ਨਿਭਾ ਰਹੇ ਹੋ, ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੇ ਜਾ ਰਹੇ ਨੇ?
ਪ੍ਰਬੰਧ ਸਾਰੇ ਵਧੀਆ ਕੀਤੇ ਜੀ। ਸੰਗਤ ਦੀ ਜਿਵੇਂ ਗਰਮੀ ਹੁੰਦੀ ਆ, ਗਰਮੀਆਂ 'ਚ ਸੰਗਤ ਦੀਆਂ ਚਾਨਣੀਆਂ, ਛਾਂ ਦਾ ਪ੍ਰਬੰਧ, ਲੰਗਰਾਂ ਦਾ ਪ੍ਰਬੰਧ ਐਸਜੀਪੀਸੀ ਵੱਲੋਂ ਬੜੇ ਵੱਡੇ ਪੱਧਰ ਤੇ ਪ੍ਰਬੰਧ ਕੀਤਾ ਜਾਂਦਾ ਔਰ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ। ਜਿਵੇਂ ਆਪ ਜੀ ਵੇਖ ਰਹੇ ਹੋ, ਸੰਗਤ ਨੇ ਛਬੀਲ ਲਾਈ ਆ, ਇਦਾਂ ਸੰਗਤਾਂ ਨੇ ਚਾਰ ਚੁਫੇਰੇ ਲੰਗਰ ਲਾਏ ਆ। ਬੜੀ ਵੱਡੀ ਕਿਰਪਾ ਬਾਬਾ ਦੀਪ ਸਿੰਘ ਦੀ ਬਖਸ਼ਿਸ਼।
ਅਸੀਂ ਗੱਲ ਕਰੀਏ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਪਹੁੰਚਦੀਆਂ ਨੇ, ਹਰ ਇੱਕ ਜਗ੍ਹਾ ਛੋਟੀ ਪੈ ਜਾਂਦੀ ਹੈ, ਪੁਲਿਸ ਦੇ ਵੱਲੋਂ ਰਾਸਤੇ ਬੰਦ ਕਰ ਦਿੱਤੇ ਜਾਂਦੇ ਨੇ। ਇਸ ਦੇ ਵਿੱਚ ਪੰਜਾਬ ਪੁਲਿਸ ਦੇ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਸਹਿਯੋਗ ਆ ਉਹ ਕੀਤਾ ਜਾਂਦਾ?
ਨਹੀਂ, ਜਿਹੜਾ ਨਾ ਟ੍ਰੈਫਿਕ ਵੱਲੋਂ ਮੈਡਮ ਅਮਨਦੀਪ ਲੱਗੇ ਆ, ਐਸਐਸਪੀ ਅੰਮ੍ਰਿਤਸਰ ਟ੍ਰੈਫਿਕ ਦੇ, ਔਰ ਤਕਰੀਬਨ ਹਰ ਐਤਵਾਰ ਦੇ ਵਿੱਚ ਉਹ ਸਵੇਰੇ ਆਉਂਦੇ ਆ ਔਰ ਰਾਉਂਡ ਲਾ ਕੇ ਜਾਂਦੇ ਆ। ਉਹਨਾਂ ਦੇ ਐਸਐਚਓ ਸਾਹਿਬ ਆ ਭਲਵਾਨ ਜੀ, ਉਹ 4 ਵਜੇ ਆ ਜਾਂਦੇ ਆ, ਸਮਾਪਤੀ ਤੱਕ। ਟ੍ਰੈਫਿਕ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਸੰਗਤ ਦਾ, ਸੰਗਤ ਦੇ ਨਾਲ, ਔਰ ਹਰ ਤਰ੍ਹਾਂ ਦੀ ਹੈਲਪ ਕਰਦੇ ਆ ਸੰਗਤ ਦੀ।
ਤਾਂ ਸੰਗਤਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ?
ਮੇਰੀ ਬੇਨਤੀ ਹੈ ਸੰਗਤ ਨੂੰ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ, ਕਿ 15 ਤਰੀਕ ਨੂੰ ਬਾਬਾ ਜੀ ਦਾ ਸ਼ਹੀਦੀ ਦਾ ਆ ਰਿਹਾ ਵਾ, ਆਪ ਜੀ ਆਵੋ, ਸੰਗਤ ਦਰਸ਼ਨ ਕਰੋ ਬਾਬਾ ਦੀਪ ਸਿੰਘ ਦੇ ਔਰ ਬਾਣੀ ਤੇ ਬਾਣੇ ਦੇ ਧਾਰਨੀ ਹੋਵੋ ਤੇ ਬਾਬਾ ਜੀ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰੋ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਜਿਹੜੇ ਸੇਵਾਦਾਰ ਨੇ ਇੱਥੇ ਡਿਊਟੀ ਕਰਦੇ ਪਏ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 15 ਤਰੀਕ ਨੂੰ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸ਼ਰਧਾ ਦੇ ਭਾਵਨਾ ਦੇ ਨਾਲ ਸੰਗਤਾਂ ਦੇ ਵੱਲੋਂ ਮਨਾਇਆ ਜਾਣਾ, ਤਾਂ ਉਹਨੂੰ ਲੈ ਕੇ ਸੰਗਤਾਂ ਨੂੰ ਮੈਸੇਜ ਦਿੱਤਾ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਪਹੁੰਚਣ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, Jagbani TV, ਅੰਮ੍ਰਿਤਸਰ।